ਵਿਕਰਮ ਚੌਧਰੀ ਬਾਰੇ ਚ ਇੱਥੇ ਮਸ਼ਹੂਰ ਹੈ ਪੂਰੇ ਜਲੰਧਰ ਦੇ ਵਿੱਚ ਕਿ ਇਹਦੀ ਗਰਦਨ ਦੇ ਵਿੱਚ ਕੋਈ ਵੱਡਾ ਕੀਲਾ ਅੜਿਆ ਹੋਇਆ, ਜਿਹੜਾ ਇੱਧਰ ਉੱਧਰ ਇਹਨੂੰ ਮੁੜਨ ਨਹੀਂ ਦਿੰਦਾ। ਤੇ ਇਹਦੇ ਜਦੋਂ ਮਦਰ ਖੜੇ ਵੀ ਸੀ ਤਾਂ ਵੀ ਇਹਦੇ ਹਲਕੇ ਚੋਂ ਬੁਰੀ ਤਰ੍ਹਾਂ ਹਾਰ ਗਏ ਸੀ ਪਿਛਲੀ ਵਾਰ।
ਚੰਨੀ ਸਾਹਿਬ ਨੂੰ ਮੈਂ ਚੈਲੰਜ ਕਰਦਾ ਹਾਂ ਓਪਨ ਕਿ ਜੇ ਉਹਨਾਂ ਨੂੰ ਵਿਕਰਮ ਚੌਧਰੀ ਦੀ ਧੌਣ 'ਚ ਕੀਲਾ ਦਿਖਦਾ ਹੈ, ਤਾਂ ਉਹ ਜਿਹੜਾ ਧੌਣ 'ਚ ਜੋ ਵੀ ਰੋਡ ਕਹਿ ਰਹੇ, ਕੀਲਾ ਕਹਿ ਰਹੇ ਆ, ਉਸ ਨੂੰ ਮੋੜ ਕੇ ਦਿਖਾਉਣ।
ਇੰਨਾ ਵੀ ਲਾਲਚ ਨਹੀਂ ਹੋਣਾ ਚਾਹੀਦਾ। ਜਦੋਂ ਇੱਕ ਪਰਿਵਾਰ ਦੇ ਵਿੱਚ ਮੁੰਡਾ ਹੈਗਾ ਐਮਐਲਏ ਤੇ ਮਾਂ ਹੁਣ 80ਆਂ ਦੇ ਨੇੜੇ ਪਹੁੰਚੀ ਹੋਈ ਹੈ, ਤਾਂ ਫਿਰ ਕਿਆ ਲੋੜ ਸੀ, ਐਡੀ ਆਫਤ ਪਈ ਵੀ ਸੀ ਜੁਆਇਨ ਕਰਨ ਦੀ ਬੀਜੇਪੀ?
ਅੱਜ ਮੇਰੀ ਮਾਤਾ ਜੀ ਦੀ ਉਮਰ ਤੇ ਉਹਨਾਂ ਨੇ ਟਿੱਪਣੀ ਕੀਤੀ। ਮੇਰੇ ਮਾਤਾ ਜੀ, ਹਰ ਇੱਕ ਦੀ ਮਾਂ, ਉਹਦੇ ਵਾਸਤੇ ਮਾਂ ਤੋਂ ਉੱਪਰ ਕੁਝ ਨਹੀਂ ਹੁੰਦਾ। ਮੇਰੀ ਤਾਂ ਉਹਨਾਂ ਨੂੰ ਇਹ ਰਾਏ ਹੈ ਕਿ ਅਗਲੀ ਵਾਰੀ ਜੇ ਕੋਈ ਐਸੀ ਹਰਕਤ ਕਰਨਗੇ ਤਾਂ ਫਿਰ ਜਵਾਬ ਹੋਰ ਤਰੀਕੇ ਨਾਲ ਮਿਲਣਗੇ।
ਜੇ ਟਿਕਟ ਕਿਸੇ ਨੂੰ ਹੋਰ ਨੂੰ ਵੀ ਦੇਤੀ ਸੀ ਤਾਂ ਤੁਸੀਂ ਤਾਂ ਐਮਐਲਏ ਹੈਗੇ ਹੀ ਹੋ, ਤੁਸੀਂ ਹੁਣ ਦੋ ਅਹੁਦੇ ਤਾਂ ਮੁੰਡਾ ਰੱਖ ਨਹੀਂ ਸਕਦਾ।
ਜੇ ਚੰਨੀ ਜੀ ਐਡੇ ਵੱਡੇ ਸਟਾਰ ਲੀਡਰ ਸੀ ਤਾਂ ਬਾਈ ਇਲੈਕਸ਼ਨ ਕਿਉਂ ਨਹੀਂ ਲੜਾਈ? 14 ਵਿੱਚ ਸੰਤੋਖ ਸਿੰਘ ਚੌਧਰੀ ਜੀ ਐਮਪੀ ਬਣਦੇ ਨੇ, 19 ਚ ਸੰਤੋਖ ਸਿੰਘ ਚੌਧਰੀ ਜੀ ਐਮਪੀ ਬਣਦੇ ਨੇ, 22 ਚ ਸੰਤੋਖ ਸਿੰਘ ਚੌਧਰੀ ਜੀ ਦਾ ਪੁੱਤਰ ਬਣਦਾ ਹੈ ਐਮਐਲਏ, 18 ਵਿੱਚ ਸਭ ਤੋਂ ਵੱਧ ਸੀਟਾਂ ਤੇ ਜਿੱਤ ਕੇ ਆਉਂਦਾ ਹੈ। ਔਰ ਫਿਰ ਚੌਧਰੀ ਸਾਹਿਬ ਦੀ ਰਾਹੁਲ ਗਾਂਧੀ ਦੀ ਯਾਤਰਾ 'ਚ ਉਹਦੀ ਹੱਥਾਂ 'ਚ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਬਾਈ ਇਲੈਕਸ਼ਨ ਜੇ ਸਾਨੂੰ ਕੋਈ ਟਿਕਟ ਦਿੱਤੀ ਹੈ ਤਾਂ ਸਾਡੇ ਤੇ ਕੋਈ ਅਹਿਸਾਨ ਕੀਤਾ ਹੈ?
ਅੱਜ ਚੌਧਰੀ ਸਾਹਿਬ ਮਰੇ ਆ, ਜਦੋਂ ਇਹਨਾਂ ਨੇ ਉਹਨਾਂ ਨੂੰ ਪਾਰਟੀ ਨੂੰ ਛੱਡ ਕੇ, ਜਿਹਦੇ ਵਾਸਤੇ ਉਹਨਾਂ ਨੇ ਬਹੁਤ ਮਿਹਨਤ ਕੀਤੀ ਤੇ ਇਹਨਾਂ ਨੂੰ ਬੜੇ ਰੰਗ ਵੀ ਦਿਖਾਏ ਪਾਰਟੀ ਨੇ ਤੇ ਬਹੁਤ ਬੜੇ ਅਹੁਦੇ ਵੀ ਇਹਨਾਂ ਨੇ ਮਾਣੇ, ਉਹਨੂੰ ਛੱਡ ਕੇ ਜਦ ਇਹਨਾਂ ਨੇ ਬੀਜੇਪੀ ਨੂੰ ਜੁਆਇਨ ਕੀਤਾ।
ਚੰਨੀ ਜੀ ਤਾਂ ਢਕੇ ਰਹਿਣ ਤਾਂ ਚੰਗਾ ਹੈ। ਚੰਨੀ ਜੀ ਆਪਣੇ ਆਪ ਨੂੰ ਸੁਦਾਮਾ ਕਹਿੰਦੇ ਨੇ। ਮੈਂ ਕਹਿੰਦਾ ਇਹ ਸੁਦਾਮਾ ਨਹੀਂ ਹੈ। ਇਹ ਕਿਹੜਾ ਸੁਦਾਮਾ ਹੈ ਜੀ ਜਿਹੜੇ ਦੇ ਘਰੋਂ 10 ਕਰੋੜ ਰੁਪਇਆ ਮਿਲਿਆ ਹੋਵੇ? ਇਹ ਤਾਂ ਸ਼ਕੁਨੀ ਨੇ, ਇਹਨਾਂ ਨੇ ਸ਼ਕੁਨੀ ਦਾ ਰੋਲ ਨਿਭਾਇਆ ਹੈ ਕਾਂਗਰਸ ਪਾਰਟੀ 'ਚ।
ਇਹਨਾਂ ਨੂੰ ਟਿਕਟ ਦਿੱਤੀ ਵੀ ਗਈ, ਇੱਕ ਮੁੰਡਾ ਇਹਨਾਂ ਦਾ ਐਮਐਲਏ ਹੈ ਆਲਰੇਡੀ ਕਾਂਗਰਸ ਵੱਲੋਂ ਜੀ, ਮਾਂ ਨੂੰ ਟਿਕਟ ਦੇ ਦਿੱਤੀ ਗਈ ਸੀ, ਉਹ ਹਾਰ ਗਏ। ਉਸ ਤੋਂ ਬਾਅਦ ਪਾਰਟੀ ਨੇ ਜੇ ਟਿਕਟ ਬਦਲੀ ਹੈ ਤਾਂ ਐਂਡੀ ਵੀ ਕਿਆ ਕਾਹਲੀ ਸੀ ਕਿ ਪਾਰਟੀ ਛੱਡ ਕੇ ਜਾਣੀ ਹੈ। ਤਾਂ ਇਹਨਾਂ ਨੇ ਮਤਲਬ ਆਪਣੇ ਪੂਰੇ ਇਤਿਹਾਸ ਨੂੰ ਗੰਧਲਾ ਕਰਤਾ ਹੈ।
ਪਹਿਲਾਂ ਕਾਂਗਰਸ ਪਾਰਟੀ ਦੇ ਖਿਲਾਫ ਇਲੈਕਸ਼ਨ ਲੜਦੇ ਨੇ, ਕਾਂਗਰਸ ਪਾਰਟੀ ਦੇ ਇਲੈਕਸ਼ਨ ਖਿਲਾਫ ਲੜ ਕੇ ਫਿਰ ਅਕਾਲੀ ਦਲ ਦੇ ਐਸੋਸੀਏਟ ਮੈਂਬਰ ਬਣਦੇ ਨੇ, ਫਿਰ ਉਸ ਤੋਂ ਬਾਅਦ ਫਿਰ ਪੀਪੀਪੀ 'ਚ ਜਾਂਦੇ ਨੇ। ਹੁਣ ਕਾਂਗਰਸ ਦੇ ਵਿੱਚ ਜਦੋਂ ਦੇ ਆਏ ਨੇ, ਇਹਨਾਂ ਨੂੰ ਟੌਪ ਪੋਸਟ ਮਿਲ ਰਹੀ ਹੈ ਔਰ ਇਹ ਦੂਸਰਿਆਂ ਤੇ ਇਹ ਵਾਰ ਕਰ ਰਹੇ ਨੇ।
ਇਹ ਮੇਰੇ ਹਿਸਾਬ ਦੇ ਨਾਲ ਪਾਰਟੀ ਦਾ ਤਾਂ ਪਤਾ ਨਹੀਂ ਨੁਕਸਾਨ ਹੋਏਗਾ ਕਿ ਫਾਇਦਾ ਇਹਨਾਂ ਦੇ ਜਾਣ ਨਾਲ, ਲੇਕਿਨ ਇਹਨਾਂ ਨੇ ਆਪਣਾ ਜਿਹੜਾ ਬਹੁਤ ਭਾਰੀ ਨੁਕਸਾਨ ਕਰ ਲਿਆ, ਮੈਨੂੰ ਉਸ ਦਾ ਅਫਸੋਸ ਹੈ।
Channi ji is a failed chief minister. Channi ji ਬਤੌਰ ਮੁੱਖ ਮੰਤਰੀ ਦੋ ਸੀਟਾਂ ਹਾਰ ਗਏ, ਕਾਂਗਰਸ ਦੀ ਸਰਕਾਰ ਬਣਦੀ ਬਣਦੀ 18 ਤੇ ਆ ਗਈ। ਚੰਨੀ ਜੀ ਨੇ ਆਪਣੇ ਸਖੇ ਭਰਾ ਨੂੰ ਕਾਂਗਰਸ ਤੋਂ ਕੈਂਡੀਡੇਟ ਤੋਂ ਉਲਟ ਡੇਰਾਬੱਸੀ ਤੋਂ ਖੜਾਇਆ, ਕਾਂਗਰਸ ਦਾ ਕੈਂਡੀਡੇਟ ਹਾਰਿਆ। ਆ ਸਾਰੀਆਂ ਚੀਜ਼ਾਂ ਦੇਖਦੇ ਹੋਏ ਵੀ ਪਾਰਟੀ ਨੇ ਉਹਨਾਂ ਨੂੰ, ਭਗੌੜਿਆਂ ਨੂੰ, ਕਿਉਂਕਿ ਭੱਜੇ ਹੋਏ ਸੀ, 10 ਕਰੋੜ ਰੁਪਈਆ ਉਹਨਾਂ ਦੇ ਘਰੋਂ ਮਿਲਿਆ।
ਉਹ ਇੰਨਾ ਕਾਹਲਾ ਹੈ ਕਿ ਪਹਿਲਾਂ ਹੀ ਬਹੁਤ ਕੁਝ ਮੇਰੇ ਖਿਲਾਫ ਬੋਲ ਗਿਆ ਸੀ, ਉਹਨੇ ਗੁੰਜਾਇਸ਼ ਕੋਈ ਛੱਡੀ ਨਹੀਂ ਸੀ।
ਹੂੰ।
ਤੇ ਲੇਕਿਨ ਫਿਰ ਵੀ ਮੈਂ ਉਸ ਤੋਂ ਬਾਅਦ ਉਹਨੂੰ ਕਾਲ ਕੀਤੀ ਸੀ, ਫਿਰ ਉਹਨੇ ਟੈਲੀਫੋਨ ਨਹੀਂ ਚੱਕਿਆ।
ਅੱਛਾ, ਤੁਸੀਂ ਫਿਰ ਵੀ ਅਪਰੋਚ ਕੀਤਾ ਉਹਨਾਂ ਨੂੰ?
ਇਸ ਕਰਕੇ ਹਾਂਜੀ, ਮੈਂ ਕਾਲ ਕੀਤੀ ਸੀ ਉਹਨੂੰ ਟੈਲੀਫੋਨ ਤੇ, ਪਰ ਉਹਨੇ ਟੈਲੀਫੋਨ ਚੱਕਿਆ ਨਹੀਂ ਸੀ।
ਹੂੰ ਹੂੰ।
ਮੇਰੀ ਉਹਦੇ ਨਾਲ ਹੋਰ ਕੋਈ ਗੱਲ ਨਹੀਂ ਹੋਈ।
Channi Sahib is a failed leader. ਪੂਰੇ ਦੁਆਬੇ ਵਿੱਚ, ਜਲੰਧਰ ਦੇ ਵਿੱਚ ਆ ਕੇ ਇਹਨਾਂ ਨੇ ਸਭ ਕੁਝ ਅਪਸੈਟ ਕਰਤਾ, ਸਭ ਕੁਝ ਲੜਾਈਆਂ ਪਵਾ ਦਿੱਤੀਆਂ।
ਨਹੀਂ, ਹਾਈ ਕਮਾਨ ਇੰਨੀ ਤੁਹਾਡੀ ਅਣਜਾਣ ਹੈ ਕਿ ਉਹਨੂੰ ਪਤਾ ਹੀ ਨਹੀਂ ਲੱਗ ਰਿਹਾ ਫਿਰ ਕਿ ਜੇ ਇੱਕ ਫੇਲਡ ਲੀਡਰ ਨੂੰ ਟਿਕਟ ਦੇ ਦਿੱਤਾ, ਕੋਈ 100 ਗੁਣਾ ਭਾਗ ਦੇਖਿਆ ਉਹ ਉਹਨਾਂ ਨੇ ਕਿ ਜਿੱਤਦੇ ਲੱਗ ਰਹੇ ਆ ਕਿ ਨਹੀਂ?
ਹਾਈ ਕਮਾਂਡ ਨੂੰ ਅਸੀਂ ਹਾਈ ਕਮਾਂਡ ਨੂੰ ਬੇਨਤੀ ਕਰ ਰਹੇ ਹਾਂ, ਹਾਈ ਕਮਾਂਡ ਨੂੰ ਦੱਸਿਆ ਹੈ ਕਿ ਇਹ ਐਸਾ ਲੀਡਰ ਜਲੰਧਰ ਦੇ ਵਿੱਚ ਨਹੀਂ ਚਾਹੀਦਾ ਜਿਸ ਲੀਡਰ ਨੇ ਆਪਣੇ ਰਿਸ਼ਤੇਦਾਰ ਤੱਕ ਨਾ ਬਖਸ਼ੇ ਹੋਣ।
ਹੂੰ
ਕਿ ਮੁੰਡੇ ਨੂੰ ਮਿਲਣਾ ਸੀ ਤੇ ਮੁੰਡਾ ਬਹੁਤ ਐਰੋਗੈਂਟ ਹੈ, ਇਹਨੂੰ ਮਿਲਣਾ ਵੀ ਕੋਈ ਮਤਲਬ ਆਮ ਬੰਦੇ ਦਾ ਕੰਮ ਨਹੀਂ ਹੈ, ਇਹ ਹਰ ਕਿਸੇ ਨਾਲ ਤਾਂ ਹੱਥ ਨਹੀਂ ਮਿਲਾਉਂਦਾ।
ਹੂੰ ਹੂੰ।
ਤੇ ਹੱਥ ਦੇ ਉਹ ਆਪਣੀ ਗੱਡੀ ਦੇ ਵਿੱਚ ਉਹ ਹੱਥ ਸਾਫ਼ ਕਰਨ ਵਾਲਾ ਰੱਖਦਾ ਤੇ ਹੱਥ ਬਾਈ ਚਾਂਸ ਕੋਈ ਮਿਲਾ ਵੀ ਲਵੇ ਤਾਂ ਸੈਨੀਟਾਈਜ਼ਰ ਨਾਲ ਸਾਫ਼ ਕਰਦਾ।
ਸੈਨੀਟਾਈਜ਼ਰ। ਹੂੰ। ਨਹੀਂ
ਤਾਂ ਜੇ ਇੰਨਾ ਹੀ ਚੰਨੀ ਵੱਡਾ ਲੀਡਰ ਸੀ ਤਾਂ ਚੰਨੀ ਨੂੰ ਬਾਈ ਇਲੈਕਸ਼ਨ ਵੀ ਚੰਨੀ ਨੂੰ ਲੜਾਉਂਦੇ, ਸਰਕਾਰਾਂ ਦੇ ਖਿਲਾਫ ਇਲੈਕਸ਼ਨ ਚੌਧਰੀ ਪਰਿਵਾਰ ਲੜੇ, ਜਨਰਲ ਇਲੈਕਸ਼ਨ ਚੰਨੀ ਲੜੇ।
ਹੂੰ ਹੂੰ
ਚੰਨੀ ਹਾਰ ਕੇ ਆਉਂਦਾ ਹੈ, ਚੰਨੀ ਇਲੈਕਸ਼ਨ ਲੜ ਸਕਦਾ ਹੈ। ਚੰਨੀ ਦੋ ਦੋ ਪਾਰਟੀਆਂ ਛੱਡ ਕੇ ਆਉਂਦਾ ਹੈ, ਚੰਨੀ ਚੰਗਾ ਹੈ।
ਐਰੋਗੈਂਟ ਜਿਹੜਾ ਸੁਭਾਅ ਹੈ ਉਹਦਾ, ਇਹਨੇ ਆਪਣੇ ਪਰਿਵਾਰ ਦੀ, ਆਪਣੇ ਬਜ਼ੁਰਗਾਂ ਦੀ ਮਿੱਟੀ ਪਲੀਤ ਕੀਤੀ ਹੈ।
ਹੂੰ
ਤੇ ਇਹ ਅੱਜ ਦਾ ਨਹੀਂ ਹੈ ਇਹਦਾ ਸੁਭਾਅ, ਬਹੁਤ ਵਾਰ ਮੈਂ ਇਹਦੇ ਪਰਿਵਾਰ ਵਿੱਚ ਵੀ, ਇਹਦੇ ਪਿਤਾ ਜੀ ਤੋਂ ਵੀ ਸੁਣਿਆ।
ਹੂੰ
ਲੋਕ ਤਾਂ ਅਕਸਰ ਕਹਿੰਦੇ ਹੀ ਹੈ, ਤੇ ਲੋਕ ਅੱਜ ਇਸ ਚੀਜ਼ ਨੂੰ ਪਸੰਦ ਨਹੀਂ ਕਰ ਰਹੇ ਕਿ ਤੁਸੀਂ ਐਡੇ ਵੱਡੇ ਅਹੁਦੇ ਮਾਣ ਕੇ ਤੇ ਐਡੇ ਬੜੇ ਰੁਤਬਿਆਂ ਦੇ ਵਿੱਚ ਰਹਿ ਕੇ ਪੂਰਾ ਇਹ ਤਾਂ ਮਤਲਬ ਲਗਜ਼ਰੀਅਸ ਜੀਵਨ ਜੀ ਰਿਹਾ ਜਿਹੜਾ ਮੁੰਡਾ, ਤੇ ਇਹ ਸਾਰਾ ਕੁਝ ਕਾਂਗਰਸ ਦੀ ਉਹ ਦੇਣ ਹੈ।
ਹੂੰ। ਜੀ।
10 ਕਰੋੜ ਰੁਪਇਆ ਘਰ ਚੋਂ ਮਿਲਿਆ ਕਿ ਨਹੀਂ?
ਹੂੰ
ਆਈਏਐਸ ਅਫਸਰ ਕੋਲ ਲੰਮੇ ਪੈ ਕੇ ਪੱਗ ਥੱਲੇ ਰੱਖ ਕੇ ਮਾਫੀ ਮੰਗੀ ਹੈ ਕਿ ਨਹੀਂ?
ਹੂੰ
ਕਾਂਗਰਸ ਨੂੰ ਠਿੱਬੀ ਲਾਈ ਹੈ ਕਿ ਨਹੀਂ?
ਹੂੰ
ਕਾਂਗਰਸ ਦੇ ਖਿਲਾਫ ਭਰਾ ਆਪਣਾ ਲੜਾਇਆ ਕਿ ਨਹੀਂ? ਹੁਣ ਕਹਿੰਦੇ ਆ ਕਿ ਕਾਂਗਰਸ ਹਾਈ ਕਮਾਂਡ ਨੂੰ ਕਹਿੰਦੇ ਆ ਵਿਕਰਮ ਤੇ ਐਕਸ਼ਨ ਲਓ, ਵਿਕਰਮ ਤੇ ਐਕਸ਼ਨ ਲੈਣ, ਪਰ ਵਿਕਰਮ ਤੇ ਐਕਸ਼ਨ ਲੈਣ ਤੋਂ ਪਹਿਲਾਂ ਚੰਨੀ ਤੇ ਐਕਸ਼ਨ ਲੈਣ, ਰਾਣਾ ਗੁਰਜੀਤ ਤੇ ਐਕਸ਼ਨ ਲੈਣ, ਪ੍ਰਤਾਪ ਸਿੰਘ ਬਾਜਵਾ ਜੀ ਤੇ ਐਕਸ਼ਨ ਲੈਣ।
ਹੂੰ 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 ਹੂੰ।